ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਸਵਾਗਤ ਹੈ ਆਪਣੇ YouTube channel modern kheti ਤੇ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ KS machine ਤੂੜੀ ਵਾਲਾ ਰੀਪਰ ਸੇਲ ਵਾਸਤੇ ਲੈ ਕੇ ਆਏ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਕਿ ਲੋੜਵੰਦ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਇੱਕ ਵੀਰਾਂ ਨੂੰ ਰਿਕੁਐਸਟ ਆ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਤਾਂ ਕਿ ਤੁਹਾਨੂੰ ਮਸ਼ੀਨ ਦਾ ਏਰੀਆ, ਪ੍ਰਾਈਸ ਬਾਰੇ, ਨੰਬਰ ਬਾਰੇ ਤੁਹਾਨੂੰ ਪੂਰੀ ਡਿਟੇਲ ਮਿਲ ਸਕੇ। ਤੇ ਵੀਡੀਓ ਨੂੰ ਨਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਆ ਕਰੋ। ਵੀਡੀਓ ਸਿਰਫ 1.5 ਤੋਂ 2 ਮਿੰਟ ਦੀ ਵੀਡੀਓ ਹੁੰਦੀ ਆ ਆਪਣੀ। ਬਾਕੀ ਕੋਈ ਵੀਰ ਭਰਾ ਐਡ ਕਰਵਾਉਣਾ ਚਾਹੁੰਦਾ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਜੀ। ਸਾਡਾ ਨੰਬਰ ਕਰ ਲਓ ਨੋਟ, 9877200217 ਤੇ ਕੰਟੈਕਟ ਕਰਕੇ ਤੁਸੀਂ ਆਪਣੀ ਐਡ ਕਰਵਾ ਸਕਦੇ ਹੋ। KS machine ਆ ਜੀ, 56 ਇੰਚ ਮਸ਼ੀਨ ਆ। ਤੁਸੀਂ ਦੇਖ ਸਕਦੇ ਹੋ ਟਰੈਕਟਰ ਵਾਲੇ ਟਾਇਰ ਪਏ ਹੋਏ ਮਸ਼ੀਨ ਦੇ। 24 ਮਾਡਲ ਮਸ਼ੀਨ ਆ KS, ਬਿਲਕੁਲ ਬ੍ਰਾਂਡ ਨਿਊ, ਬਹੁਤ ਘੱਟ ਚੱਲੀ ਹੋਈ ਮਸ਼ੀਨ ਆ। ਇੱਕ ਸੀਜ਼ਨ ਚੱਲੀ ਆ, ਬਾਕੀ ਉਹ ਵੀ ਬਹੁਤ ਘੱਟ ਚੱਲੀ ਹੋਈ ਮਸ਼ੀਨ ਆ। ਬਾਕੀ ਤੁਸੀਂ ਦੇਖ ਸਕਦੇ ਹੋ ਰੰਗ ਪੇਂਟ ਦੀ ਬਿਲਕੁਲ ਸਾਫ਼ ਆ ਜੀ, ਬ੍ਰਾਂਡ ਨਿਊ ਮਸ਼ੀਨ ਪਈ ਆ। ਕਟਰ ਦੀ ਕੰਡੀਸ਼ਨ ਵੀ ਤੁਸੀਂ ਚੈੱਕ ਕਰ ਸਕਦੇ ਹੋ, ਔਗਰ ਦੇ ਕਿਤੇ ਵੀ ਰੰਗ ਨਹੀਂ ਲੱਥਾ। ਇਸੇ ਕਰਕੇ ਵੀਰ ਕਹਿੰਦਾ ਬਹੁਤ ਘੱਟ ਚੱਲੀ ਹੋਈ ਮਸ਼ੀਨ ਆ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ। ਤੇ ਬਾਕੀ ਏਰੀਆ ਹੈਗਾ ਵੀਰ ਦਾ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਤੇ ਡਿਮਾਂਡ ਦੀ ਗੱਲ ਰੱਖੀ ਆ ਵੀਰ ਨੇ 2,95,000 ਰੁਪਈਆ ਵੀਰ ਨੇ ਡਿਮਾਂਡ ਰੱਖੀ ਆ। ਬਾਕੀ ਪੂਰੀ ਜਾਣਕਾਰੀ ਲਈ ਤੁਸੀਂ ਵੀਰ ਦਾ ਨੰਬਰ ਹੋ ਰਿਹਾ ਸਕਰੀਨ ਤੇ ਸ਼ੋ, ਤੁਸੀਂ ਕੰਟੈਕਟ ਕਰਕੇ ਤੁਸੀਂ ਇਹ ਮਸ਼ੀਨ ਖਰੀਦ ਸਕਦੇ ਹੋ। ਧੰਨਵਾਦ।